ਜੇਕਰ ਤੁਸੀਂ ਅਤੇ ਤੁਹਾਡਾ ਪਰਿਵਾਰ ਇਹ video ਵੇਖੇਗਾ ਤਾਂ ਹੋ ਸਕਦਾ ਕਿ ਤੁਸੀਂ ਇੱਕ ਵੱਡੀ ਦੁਖਾਂਤ ਅਤੇ ਵੱਡੀ ਮੁਸ਼ਕਲ ਤੋਂ ਬਚ ਜਾਓ। ਜੇ ਨਹੀਂ ਵੇਖੋਗੇ ਤਾਂ ਤੁਹਾਡੀ ਮਰਜ਼ੀ ਹੈ, ਮੈਂ ਕੁਝ ਕਹਿ ਨਹੀਂ ਸਕਦਾ। ਜੇ ਤੁਸੀਂ ਇਹ ਵੀਡੀਓ ਭੈਣ ਭਰਾਵਾਂ ਨਾਲ ਸਾਂਝੀ ਕਰੋਗੇ ਤਾਂ ਹੋਰ ਵੀ ਵਧੀਆ ਹੋ ਸਕਦਾ ਆ, ਕਿਉਂਕਿ ਅੱਜ ਸਾਡੇ ਸਮਾਜ ਦੇ ਵਿੱਚ ਬੱਚਿਆਂ ਨੂੰ ਤੇ ਜਵਾਨ ਲੋਕਾਂ ਨੂੰ ਇੱਕ ਅਜਿਹੀ ਬਿਮਾਰੀ ਬੜੀ ਤੇਜ਼ੀ ਨਾਲ ਲੱਗ ਰਹੀ ਆ ਤੇ ਜਿਹਦੇ ਸਾਨੂੰ ਬਹੁਤ ਹੀ ਘਾਤਕ ਨਤੀਜੇ ਮਿਲ ਰਹੇ ਨੇ। ਤੁਸੀਂ ਸਭ ਜਾਣਦੇ ਹੋ ਕਿ ਅੱਜ ਕੱਲ੍ਹ ਪਰਿਵਾਰ ਬਹੁਤ ਛੋਟੇ ਨੇ, ਇੱਕ ਇੱਕ ਦੋ ਦੋ ਬੱਚੇ ਨੇ, ਤੇ ਜਦੋਂ ਬੱਚਿਆਂ ਨੂੰ ਏਡੇ ਚਾਵਾਂ ਨਾਲ ਪਾਲਿਆ ਜਾਂਦਾ, ਜੇ ਉਹਨਾਂ ਨੂੰ ਕੋਈ ਅਬੀ ਨਬੀ ਹੋ ਜਾਂਦੀ ਆ ਜਾਂ ਵੱਡੇ ਹੋ ਜਾਂਦੇ, ਵੱਡੇ ਹੋ ਕੇ ਅਬੀ ਨਬੀ ਹੋ ਜਾਂਦੀ ਆ, ਤੇ ਸਾਨੂੰ ਬਹੁਤ ਦੁੱਖ ਹੁੰਦਾ। ਜੇ ਆਪਾਂ ਚਾਹੁੰਦੇ ਹਾਂ ਕਿ ਇੱਕ ਚੰਗੀ ਸੇਵਾ ਕਰ ਲਈਏ, ਅਸੀਂ ਕਿਸੇ ਦਾ ਭਲਾ ਕਰ ਲਈਏ, ਤਾਂ ਫਿਰ ਇਹ ਵੀਡੀਓ ਪੂਰੀ ਸੁਣਿਓ ਅਤੇ ਭੈਣ ਭਰਾਵਾਂ ਤੱਕ ਹੋ ਸਕੇ ਤਾਂ ਉਹਨਾਂ ਨੂੰ ਵੀ ਜਾਗਰੂਕ ਕਰਿਓ, ਕਿਉਂਕਿ ਤੁਸੀਂ ਵੇਖਿਆ ਹੋਣਾ ਕਿ ਅੱਜ ਕੱਲ੍ਹ ਬੱਚਿਆਂ ਨੂੰ ਇੱਕ ਵੱਡੀ ਬਿਮਾਰੀ ਲੱਗ ਰਹੀ ਆ, ਜਿਹਦੇ ਵਿੱਚ ਉਹ ਇਕੱਲੇ ਰਹਿਣਾ, ਇਕੱਲੇ ਟੀਵੀ ਵੇਖਣਾ, ਇਕੱਲੇ ਮੋਬਾਈਲ ਚਲਾਉਣਾ, ਇਕੱਲੇ ਗੇਮ ਖੇਡਾਂ ਖੇਡਣੀਆਂ, ਇਕੱਲੇ ਪੜ੍ਹਦੇ ਰਹਿਣਾ, ਇਕੱਲੇ ਗੱਲਾਂ ਕਰੀ ਜਾਣੀਆਂ। ਇਹ ਇੱਕ ਬਿਮਾਰੀ ਬਹੁਤ ਸਾਰੇ ਬੱਚਿਆਂ 'ਚ ਵੱਧ ਰਹੀ ਆ, ਜੋ ਬਹੁਤ ਹੀ ਘਾਤਕ ਤੇ ਬਹੁਤ ਹੀ ਮਾੜੀ ਸਾਬਤ ਹੋ ਰਹੀ ਆ। ਇਸੇ ਤਰ੍ਹਾਂ ਹੀ ਜਵਾਨ ਲੋਕ ਨੇ, ਜਿੱਦਾਂ ਮੰਨ ਲਓ ਕਿ 15-20 ਸਾਲਾਂ ਦੇ ਜਾਂ ਇਹਦੋਂ ਥੋੜ੍ਹੇ ਪਲੱਸ ਲਾ ਲਓ, ਉਹ ਵੀ ਲੋਕ ਇੰਜ ਹੀ ਕਰਦੇ ਨੇ। ਉਹਨਾਂ 'ਚ ਵੀ ਇਹ ਰਵੱਈਆ ਹੋ ਗਿਆ, ਕਿਸੇ ਨਾਲ ਬੋਲਣਾ ਨਹੀਂ, ਗੱਲ ਨਹੀਂ ਕਰਨੀ। ਇਹ ਇੱਕ ਨੋਰਮਲ ਗੱਲ ਨਹੀਂ, ਇਹ ਇੱਕ ਬਹੁਤ ਵੱਡੀ ਬਿਮਾਰੀ ਆ ਜਿਹੜੀ ਸਾਡੇ ਸਮਾਜ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਘਰਾਂ ਨੂੰ ਖਾ ਜਾਵੇਗੀ। ਕਿੰਜ ਖਾ ਜਾਵੇਗੀ? ਸਭ ਤੋਂ ਪਹਿਲਾਂ ਤੁਸੀਂ ਨੋਟ ਕੀਤਾ ਹੋਊਗਾ ਕਿ ਜਿਹੜੇ ਬੱਚੇ ਸਾਰਾ ਦਿਨ ਜ਼ਿਆਦਾ ਟਾਈਮ ਇਕੱਲੇ ਬਹਿ ਕੇ ਹੀ ਇਹ ਚੀਜ਼ਾਂ ਖੇਡਦੇ ਨੇ, ਉਹਨਾਂ ਦੇ ਵਿੱਚ ਗੁੱਸਾ ਕਰਨ ਦੀ ਆਦਤ ਬਹੁਤ ਵੱਧ ਗਈ। ਉਹਨਾਂ 'ਚ ਗੱਲ ਕਰਨ ਦਾ, ਆਪਣੇ ਵੱਡੇ ਮਾਂ-ਬਾਪ ਨਾਲ, ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਗੱਲ ਕਰਨ ਦਾ ਸਲੀਕਾ ਨਹੀਂ ਰਹਿ ਗਿਆ ਉਹਨਾਂ ਨੂੰ। ਉਹ ਬਿਲਕੁਲੋਂ ਵੱਢਣ ਪੈਣਗੇ, ਖਿਝੇ ਰਹਿਣਗੇ, ਹਰ ਵੇਲੇ ਪਰੇਸ਼ਾਨ ਪਰੇਸ਼ਾਨ ਰਹਿਣਗੇ, ਚਿਹਰਾ ਉਹਨਾਂ ਦਾ ਖਿਝਿਆ ਖਿਝਿਆ ਰਹੇਗਾ। ਇੱਕ ਦੂਸਰਾ, ਉਹਨਾਂ ਦੀ ਜਿਹੜੀ ਸਰੀਰਕ ਹਾਲਤ ਆ, ਉਹ ਕੋਈ ਬਹੁਤੀ ਵਧੀਆ ਨਹੀਂ ਹੋਵੇਗੀ, ਸੁੱਕੀ ਸੜੀ ਜਿਹੀ ਸਰੀਰਕ ਹਾਲਤ ਹੋਵੇਗੀ ਤੇ ਇਵੇਂ ਵੀ ਮਹਿਸੂਸ ਕਰਾਉਣਗੇ ਆਪਣੇ ਪਰਿਵਾਰ ਨੂੰ ਜਿਵੇਂ ਉਹਨਾਂ ਦਾ ਪਰਿਵਾਰ ਉਹਨਾਂ ਦਾ ਬਹੁਤ ਵੱਡਾ ਦੁਸ਼ਮਣ ਹੋ ਗਿਆ ਹੋਵੇ, ਬਹੁਤ ਉਹਨਾਂ ਨਾਲ ਨਫ਼ਰਤ ਕਰਦਾ ਹੋਵੇ। ਇਹ ਰਵੱਈਆ ਤੁਹਾਨੂੰ ਬਹੁਤ ਸਾਰੇ ਬੱਚਿਆਂ 'ਚ ਲੱਗੇਗਾ। ਦੂਸਰਾ, ਨਿੱਕੀ ਨਿੱਕੀ ਗੱਲ ਤੇ ਚਿੜ ਜਾਣਾ, ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋ ਜਾਣਾ, ਆਪਣੇ ਆਪ ਤੋਂ ਬਾਹਰ ਹੋ ਜਾਣਾ। ਇੱਥੋਂ ਤੱਕ ਕਿ ਹੋ ਸਕਦਾ ਕਿ ਕੁਝ ਬੱਚੇ ਆਤਮ ਹੱਤਿਆ ਕਰਨ ਤੱਕ ਵੀ ਸੋਚਦੇ ਹੋਣ ਕਿ ਅਸੀਂ ਮਰ ਹੀ ਜਾਣਾ, ਸਾਡੀ ਕੋਈ ਵੈਲਿਊ ਨਹੀਂ ਹੈਗੀ। ਇੰਜ ਦੀ ਬਿਮਾਰੀ ਜਿਹੜੀ ਆ ਬੱਚਿਆਂ 'ਚ ਬੜੀ ਤੇਜ਼ੀ ਨਾਲ ਵੱਧ ਰਹੀ ਆ। ਇਹ ਕਿਉਂ ਵੱਧ ਰਹੀ ਆ? ਉਹਦਾ ਕਾਰਨ ਇਹ ਹੈ ਕਿ ਸੋਸ਼ਲ ਮੀਡੀਏ ਨੇ ਜਿਹੜਾ ਸੀ ਜਾਂ ਮਤਲਬ ਕੁਝ ਅਜਿਹੇ ਪਲੇਟਫਾਰਮ ਆਏ ਸਾਡੇ ਸਾਹਮਣੇ, ਜਿਨ੍ਹਾਂ 'ਚ ਲੋਕਾਂ ਨੇ ਆਪਣੇ ਆਪ ਨੂੰ ਇਕੱਲੇਪਨ 'ਚ ਕੈਦ ਕਰਨਾ ਸ਼ੁਰੂ ਕਰਤਾ। ਇਹ ਇੱਕ ਕੈਦ ਆ। ਜਿਹੜੇ ਲੋਕ ਇਹਦੇ ਸ਼ਿਕਾਰ ਹੋਣਗੇ, ਉਹ ਅੱਜ ਵੀ ਮੰਨ ਲੈਣ ਜਾਂ ਕੱਲ੍ਹ ਮੰਨ ਲੈਣ, ਉਹ ਹੋ ਸਕਦਾ ਕਿ ਕੋਈ ਆਤਮ ਹੱਤਿਆ ਕਰਕੇ ਮਰ ਜਾਵੇ, ਕੋਈ ਆਪਣੇ ਪਰਿਵਾਰ ਨੂੰ ਛੱਡ ਕੇ ਭੱਜ ਜਾਵੇ ਜਾਂ ਕੁਝ ਅਜਿਹਾ ਕਰ ਦੇਵੇ ਜਿਹੜਾ ਸਹਿਣਯੋਗ ਜਾਂ ਵੇਖਣਯੋਗ ਨਹੀਂ ਹੋਵੇਗਾ। ਇਸ ਕਰਕੇ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਜਾਂ ਬੱਚੇ ਵੀ ਕੋਸ਼ਿਸ਼ ਕਰਨ, ਜਿਹੜੇ ਬੱਚੇ ਇਸ ਚੀਜ਼ ਦੇ ਸ਼ਿਕਾਰ ਨੇ, ਕਿਉਂਕਿ ਜ਼ਿੰਦਗੀ ਉਹਨਾਂ ਵੀ ਜੀਣੀ ਆ। ਮੇਰੀ ਉਹਨਾਂ ਬੱਚਿਆਂ ਨੂੰ ਵੀ ਬੇਨਤੀ ਆ ਕਿ ਤੁਸੀਂ ਆਪਣੇ ਪਰਿਵਾਰ ਨਾਲ ਵੱਧ ਟਾਈਮ ਦਿਓ, ਹੌਲੀ ਹੌਲੀ ਆਪਣੇ ਪਰਿਵਾਰ ਦੀਆਂ ਗੱਲਾਂ ਨੂੰ ਸੁਣਨ ਦੀ ਆਦਤ ਪਾਓ, ਕਿਉਂਕਿ ਹਰੇਕ ਮਨੁੱਖ ਨੂੰ ਕੁਝ ਨਾ ਕੁਝ ਸਾਰੀ ਉਮਰ ਸਿੱਖਣਾ ਪੈਂਦਾ। ਜੇ ਇੱਕ ਕਲਾਸ ਦੇ ਵਿੱਚ ਜਾਵਾਂਗੇ ਤੇ ਕਲਾਸ ਵਿੱਚ ਸਾਰੇ ਬੱਚੇ ਸਿੱਖਣ ਆਉਂਦੇ ਨੇ, ਇਸੇ ਤਰ੍ਹਾਂ ਕਾਲਜ ਹੁੰਦਾ, ਇਸੇ ਤਰ੍ਹਾਂ ਯੂਨੀਵਰਸਿਟੀ ਹੁੰਦੀ ਆ, ਇਸੇ ਤਰ੍ਹਾਂ ਲਾਈਫ ਸਾਡੀ ਆ। ਸਾਨੂੰ ਜੇ ਕੋਈ ਝਿੜਕਦਾ ਆ, ਸਾਨੂੰ ਕੋਈ ਰੋਕਦਾ ਆ, ਇਹਦਾ ਮਤਲਬ ਹੈ ਕਿ ਉਹ ਸਾਡਾ ਸੀਨੀਅਰ ਆ, ਉਹ ਸਾਨੂੰ ਕਿਸੇ ਚੰਗੀ ਗੱਲ ਦੱਸਣੀ ਚਾਹੁੰਦਾ ਤੇ ਬੁਰੀ ਗੱਲ ਤੋਂ ਬਾਹਰ ਕੱਢਣੀ ਚਾਹੁੰਦਾ। ਇਹ ਬੱਚਿਆਂ ਨੂੰ ਇਹ ਗੱਲ ਸਿੱਖ ਲੈਣੀ ਚਾਹੀਦੀ ਹੈ। ਦੂਸਰਾ, ਮੋਬਾਈਲ ਦਾ ਖਹਿੜਾ ਛੱਡ ਦੇਣਾ ਚਾਹੀਦਾ, ਘੱਟ ਕਰ ਦੇਣਾ ਚਾਹੀਦਾ। ਚੰਗੀਆਂ ਵੀਡੀਓਜ਼ ਜਿਹੜੀਆਂ ਉਹਨਾਂ ਨੂੰ ਸ਼ਕਤੀ ਪ੍ਰਦਾਨ ਕਰਦੀਆਂ ਹੋਣ। ਅੱਜ ਸਾਡਾ ਸਮਾਜ ਦਾ ਮਾਨਸਿਕ ਲੈਵਲ ਕੀ ਹੋ ਗਿਆ ਕਿ ਅਸੀਂ ਚੰਗੀਆਂ ਵੀਡੀਓ ਤੋਂ ਪਾਸਾ ਵੱਟਦੇ ਹਾਂ ਤੇ ਬੁਰੀਆਂ ਵੀਡੀਓ ਦੇ ਉਂਗਲੀ ਤੇ ਉਂਗਲੀ, ਦੇ ਉਂਗਲੀ ਤੇ ਉਂਗਲੀ ਮਾਰੀ ਜਾਂਦੇ ਹਾਂ। ਪਤਾ ਨਹੀਂ ਅਸੀਂ ਕੀ ਕੱਢਣਾ ਚਾਹੁੰਦੇ ਹਾਂ, ਸਾਨੂੰ ਵੀ ਨਹੀਂ ਪਤਾ ਹੁੰਦਾ। ਜਿਹੜੇ ਬੱਚੇ ਇੰਜ ਕਰਦੇ ਨੇ, ਉਹ ਲੱਭਦਾ ਉਹਨਾਂ ਨੂੰ ਕੁਛ ਨਹੀਂ ਵਿੱਚੋਂ, ਕਿਉਂਕਿ ਉਹ ਚੰਗੀ ਗੱਲ ਲੱਭਣੀ ਨਹੀਂ ਚਾਹੁੰਦੇ, ਉਹ ਸਿਰਫ ਉਂਗਲੀਆਂ ਘੁਮਾਉਣਾ ਚਾਹੁੰਦੇ, ਵੱਧ ਤੋਂ ਵੱਧ ਵੇਖਣਾ ਚਾਹੁੰਦੇ, ਲੇਕਿਨ ਇੱਕ ਵੀ ਸਾਰਾ ਦਿਨ ਉਹਨਾਂ ਨੂੰ ਚੰਗੀ ਗੱਲ ਦੀ ਸਮਝ ਨਹੀਂ ਲੱਗਦੀ। ਮੇਰੀ ਉਹਨਾਂ ਨੌਜਵਾਨਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਜੇਕਰ ਤੁਹਾਡੇ ਘਰ ਵਿੱਚ ਤੁਹਾਡੇ ਪੇਰੈਂਟਸ ਨੇ, ਤੁਹਾਡੇ ਵੱਡੇ ਭੈਣ ਭਰਾ ਨੇ, ਛੋਟੇ ਭੈਣ ਭਰਾ ਨੇ, ਉਹਨਾਂ ਨਾਲ ਖੇਡੋ, ਉਹਨਾਂ ਨੂੰ ਵੱਧ ਤੋਂ ਵੱਧ ਟਾਈਮ ਦਿਓ, ਉਹਨਾਂ ਨਾਲ ਗੱਲਾਂ ਕਰੋ, ਕਿਉਂਕਿ ਜਦੋਂ ਤੁਸੀਂ ਗੱਲਾਂ ਕਰੋਗੇ, ਤੁਹਾਡੇ ਵਿੱਚ ਪੋਜ਼ੀਟਿਵ ਐਨਰਜੀ ਜਿਹੜੀ ਆ ਉਹ ਡਿਵੈਲਪ ਹੋਏਗੀ, ਵਿਕਸਿਤ ਹੋਵੇਗੀ, ਤੁਹਾਨੂੰ ਖਿਝ ਨਹੀਂ ਚੜ੍ਹੇਗੀ, ਤੁਹਾਡਾ ਖਾਣ ਪੀਣ ਨੂੰ ਜੀਅ ਕਰੇਗਾ। ਆਪਣੀ ਫੈਮਿਲੀ ਨਾਲ ਹੱਸੋ, ਖੇਡੋ, ਮਜ਼ਾਕ ਕਰੋ, ਇਹ ਗੱਲਾਂ ਚੰਗੀਆਂ ਨੇ। ਜੇ ਇਹ ਨਾ ਕੀਤੀਆਂ, ਆਪਣੀ ਜ਼ਿੰਦਗੀ ਤੁਸੀਂ ਗਵਾ ਲਓਗੇ, ਭੰਗ ਦੇ ਪਹਾੜੇ ਗਵਾ ਲਓਗੇ। ਇਸ ਕਰਕੇ ਮੇਰੀ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਹ ਬਿਮਾਰੀ ਤੋਂ ਆਪਣੇ ਬੱਚਿਆਂ ਨੂੰ, ਆਪਣੇ ਛੋਟਿਆਂ ਨੂੰ, ਵੱਡਿਆਂ ਨੂੰ ਕੱਢਣ ਵਿੱਚ ਤੁਸੀਂ ਖੁਦ ਸਹਿਯੋਗ ਦੇਵੋ। ਕਿਵੇਂ ਕੱਢਣਾ ਆ, ਉਹਦੇ ਸੰਬੰਧ ਵਿੱਚ ਕੁਝ ਵੀਡੀਓਜ਼ ਚੈਨਲ ਤੇ ਹੈਗੀਆਂ ਨੇ, ਉਹ ਤੁਸੀਂ ਵੇਖ ਸਕਦੇ ਹੋ, ਤਾਂ ਕਿ ਉਹਨਾਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਨਾਲ ਦੀ ਨਾਲ ਹੀ ਹੁਣ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਆ, ਹੁਮਸ ਦੇ ਨਾਲ ਸੰਬੰਧਿਤ ਕੁਝ ਵੀਡੀਓਜ਼ ਨੇ, ਉਹ ਵੇਖ ਸਕਦੇ ਨੇ ਕਿ ਬੱਚਿਆਂ ਨੂੰ ਕਿਵੇਂ ਅਸੀਂ ਬਚਾ ਸਕਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।